ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਤੇ ਜਿਹੜੀ ਆਪਾਂ ਅੱਜ ਤੁਹਾਡੇ ਕੋਲ ਵੀਡੀਓ ਲੈ ਕੇ ਹਾਜ਼ਰ ਹਾਂ, ਉਹ ਹੈਗੀ ਆ ਸਾਰਿਆਂ ਦੇ ਘਰੇ ਡੇਲੀ ਯੂਜ਼ ਹੋਣ ਵਾਲੀ ਵੈਪਰ। ਤੇ ਵੈਪਰ ਪਲਾਸਟਿਕ ਦੇ ਵੀ ਆਉਂਦੇ ਆ, ਜਿਵੇਂ ਜੇ ਪਲਾਸਟਿਕ ਦਾ ਵੈਪਰ ਆ। ਤੇ ਦਿੱਕਤ ਕੀ ਆਉਂਦੀ ਆ, ਇੱਕ ਤਾਂ ਜੀ ਉਹਦੀ ਫੋਮ ਖਰਾਬ ਹੋ ਜਾਂਦੀ ਆ ਤੇ ਜਾਂ ਫਿਰ ਪਲਾਸਟਿਕ ਟੁੱਟ ਜਾਂਦੀ ਆ। ਠੀਕ ਜੀ, ਜੇ ਵੈਪਰ ਆਉਂਦੇ ਆ। ਹੁਣ ਜਿਹੜਾ ਤੁਸੀਂ ਸੋਸ਼ਲ ਮੀਡੀਆ ਤੇ ਇਸ ਟਾਈਮ ਵੈਪਰ ਦੇਖ ਰਹੇ ਹੋ ਨਾ ਸਿਲੀਕੋਨ ਦਾ, ਉਹ ਵੀ ਆਪਾਂ ਲੈ ਆਂਦਾ ਹੈ। ਆਹ ਦੇਖੋ, ਇਹ ਸਿਲੀਕੋਨ ਦਾ ਹੈ, ਜਿੱਦਾਂ ਮਰਜ਼ੀ ਅਨਬ੍ਰੇਕਰ ਆ। ਠੀਕ ਜੀ, ਆਹ ਰਬੜ ਵੀ ਖਰਾਬ ਨਹੀਂ ਜਲਦੀ ਹੁੰਦੀ ਇਹਦੀ ਤੇ ਨਾ ਟੁੱਟਦਾ ਜਲਦੀ। ਤੇ ਇਸ ਤੋਂ ਇਲਾਵਾ ਇੱਕ ਆਪਾਂ ਹੋਰ ਲੈ ਕੇ ਆਏ ਆ, ਜਿਹੜਾ ਕਿ ਕਿਚਨ ਦੇ ਵਿੱਚ ਜ਼ਰੂਰ ਯੂਜ਼ ਕੀਤਾ ਜਾਂਦਾ ਹੈ, ਜੇ ਵਾਲਾ ਵੇਪਰ ਟੋਟੇ ਵਾਲਾ, ਇਹ ਵੀ ਸਿਲੀਕੋਨ ਦਾ ਹੀ ਆ। ਤੇ ਇਹ ਤੁਹਾਨੂੰ ਲੈਣ ਲਈ ਆਉਣਾ ਪਊਗਾ ਡਾਕਟਰ ਵਰਿੰਦਰਪਾਲ, ਜੋ ਮੋਨੇ ਨਾਮ ਤੋਂ ਮਸ਼ਹੂਰ ਨੇ, ਉਹਨਾਂ ਦੇ ਸਾਹਮਣੇ ਪੱਪੂ ਸ਼ਾਹ ਬਰਤਨ ਸਟੋਰ, ਅੱਡਾ ਅਲਗੋ ਕੋਠੀ। ਧੰਨਵਾਦ ਜੀ।